ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਪੰਜਾਬ ਦੇ ਬਾਰੇ, ਜ਼ਿਲ੍ਹਿਆਂ ਦੇ ਬਾਰੇ ਮੈਂ ਤੁਹਾਨੂੰ ਦੱਸ ਰਹੀ ਹਾਂ। ਅੱਜ ਜ਼ਿਲ੍ਹਾ ਹੈ ਜੀ ਜ਼ਿਲ੍ਹਾ ਫ਼ਰੀਦਕੋਟ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ, ਜੋ ਪੀਟੈਟ ਦੋ, Punjab Police, Cooperative Bank Clerk, master cadre ਤੇ ਹੋਰ ਗਵਰਨਮੈਂਟ ਐਗਜ਼ਾਮ ਨਾਲ ਸੰਬੰਧਿਤ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ। ਜ਼ਿਲ੍ਹਾ ਫ਼ਰੀਦਕੋਟ ਉੱਨੀ ਸੌ ਬਹੱਤਰ ਈਸਵੀ ਵਿੱਚ ਜ਼ਿਲ੍ਹਾ ਬਠਿੰਡਾ ਵਿੱਚੋਂ ਤਹਿਸੀਲ ਫ਼ਰੀਦਕੋਟ ਤੇ ਜ਼ਿਲ੍ਹਾ ਫਿਰੋਜ਼ਪੁਰ ਵਿੱਚੋਂ ਮੋਗਾ ਤੇ ਮੁਕਤਸਰ ਤਹਿਸੀਲਾਂ ਨਿਖੇੜ ਕੇ ਜ਼ਿਲ੍ਹਾ ਫ਼ਰੀਦਕੋਟ ਬਣਾਇਆ ਗਿਆ। ਪਰ ਨਵੰਬਰ ਉੱਨੀ ਸੌ ਪਚਾਨਵੇਂ ਵਿੱਚ ਜ਼ਿਲ੍ਹਾ ਫ਼ਰੀਦਕੋਟ ਦੇ ਤਿੰਨ ਭਾਗ ਕਰ ਦਿੱਤੇ ਗਏ। ਮੋਗਾ, ਮੁਕਤਸਰ ਨੂੰ ਸਵੈ ਨਿਰਭਰ ਜ਼ਿਲ੍ਹਿਆਂ ਦਾ ਦਰਜਾ ਦਿੱਤਾ ਗਿਆ। ਭਾਵ ਉੱਨੀ ਸੌ ਪਚਾਨਵੇਂ ਵਿੱਚ ਫ਼ਰੀਦਕੋਟ ਦੇ ਤਿੰਨ ਭਾਗ ਹੋਏ, ਫ਼ਰੀਦਕੋਟ, ਮੋਗਾ ਤੇ ਮੁਕਤਸਰ। ਮੋਗਾ ਤੇ ਮੁਕਤਸਰ ਜਿਹੜੇ ਨੇ ਦੋ ਸਵੈ ਨਿਰਭਰ, ਉਹਨਾਂ ਨੂੰ ਜ਼ਿਲ੍ਹਿਆਂ ਦਾ ਜੋ ਦਰਜਾ ਹੈ ਉਹ ਦਿੱਤਾ ਗਿਆ ਉੱਨੀ ਸੌ ਪਚਾਨਵੇਂ ਵਿੱਚ ਤੇ ਉੱਨੀ ਸੌ ਬਹੱਤਰ 'ਚ ਜ਼ਿਲ੍ਹਾ ਫ਼ਰੀਦਕੋਟ ਬਣਿਆ। ਪਹਿਲਾਂ ਜ਼ਿਲ੍ਹਾ ਫ਼ਰੀਦਕੋਟ ਡਿਵੀਜ਼ਨ ਫਿਰੋਜ਼ਪੁਰ ਦਾ ਭਾਗ ਸੀ, ਪਰ ਉੱਨੀ ਸੌ ਛਿਆਨਵੇਂ ਵਿੱਚ ਡਿਵੀਜ਼ਨ ਫ਼ਰੀਦਕੋਟ ਬਣਾ ਦਿੱਤਾ ਗਿਆ ਤੇ ਇਸ ਦਾ ਮੁੱਖ ਦਫ਼ਤਰ ਫ਼ਰੀਦਕੋਟ ਵਿੱਚ ਸਥਾਪਿਤ ਕੀਤਾ ਗਿਆ। ਇਸ ਡਿਵੀਜ਼ਨ ਵਿੱਚ ਫ਼ਰੀਦਕੋਟ, ਬਠਿੰਡਾ ਤੇ ਮਾਨਸਾ ਜ਼ਿਲ੍ਹੇ ਸ਼ਾਮਲ ਕੀਤੇ ਗਏ। ਪਹਿਲਾਂ ਫ਼ਰੀਦਕੋਟ ਫਿਰੋਜ਼ਪੁਰ ਡਿਵੀਜ਼ਨ ਦਾ ਭਾਗ ਸੀ, ਲੇਕਿਨ ਉੱਨੀ ਸੌ ਛਿਆਨਵੇਂ ਵਿੱਚ ਫ਼ਰੀਦਕੋਟ ਡਿਵੀਜ਼ਨ ਬਣਾ ਕੇ ਫ਼ਰੀਦਕੋਟ, ਬਠਿੰਡਾ ਤੇ ਮਾਨਸਾ ਜ਼ਿਲ੍ਹੇ ਇਸ ਨਵੇਂ ਫ਼ਰੀਦਕੋਟ ਡਿਵੀਜ਼ਨ ਵਿੱਚ ਸ਼ਾਮਲ ਕੀਤੇ ਗਏ। ਪ੍ਰਸ਼ਾਸਨਿਕ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਜ਼ਿਲ੍ਹਾ ਫ਼ਰੀਦਕੋਟ ਨੂੰ ਤਿੰਨ ਤਹਿਸੀਲਾਂ ਵਿੱਚ ਵੰਡਿਆ ਗਿਆ। ਕਿਹੜੀਆਂ-ਕਿਹੜੀਆਂ? ਫ਼ਰੀਦਕੋਟ, ਕੋਟਕਪੂਰਾ ਤੇ ਜੈਤੋ। ਭਾਵ ਫ਼ਰੀਦਕੋਟ, ਜ਼ਿਲ੍ਹਾ ਫ਼ਰੀਦਕੋਟ ਦੀਆਂ ਤਿੰਨ ਤਹਿਸੀਲਾਂ ਨੇ, ਫ਼ਰੀਦਕੋਟ, ਕੋਟਕਪੂਰਾ ਤੇ ਜੈਤੋ। ਜੇਕਰ ਅਜੇ ਤੱਕ ਤੁਸੀਂ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਿਹਾ ਜਾਂਦਾ ਹੈ ਕਿ ਕਰੀਬਨ ਸੱਤ ਸੌ ਸਾਲ ਪਹਿਲਾਂ ਫ਼ਰੀਦਕੋਟ ਨੂੰ ਰਾਜਾ ਮੋਕਲਸੀ ਨੇ ਵਸਾਇਆ ਸੀ। ਉਸਨੇ ਇਸ ਦਾ ਨਾਂ ਮੋਕਲਹਰ ਰੱਖਿਆ ਸੀ ਅਤੇ ਇੱਥੇ ਇੱਕ ਕਿਲ੍ਹੇ ਦਾ ਨਿਰਮਾਣ ਕਰਵਾਇਆ। ਤੋਂ ਅੱਜ ਤੋਂ ਸੱਤ ਸੌ ਸਾਲ ਪਹਿਲਾਂ ਫ਼ਰੀਦਕੋਟ ਨੂੰ ਵਸਾਉਣ ਵਾਲਾ ਰਾਜਾ ਸੀ ਮੋਕਲਸੀ ਮੋਕਲਸੀ।
ਤੇ ਉਸਨੇ ਇਸ ਦਾ ਨਾਮ ਮੋਕਲਹਰ ਰੱਖਿਆ ਸੀ। ਸੋ ਇਸ ਤਰ੍ਹਾਂ ਫ਼ਰੀਦਕੋਟ ਸ਼ਹਿਰ ਜਿਹੜਾ ਹੈ, ਅੱਜ ਤੋਂ ਸੱਤ ਸੌ ਸਾਲ ਪੁਰਾਣਾ ਸ਼ਹਿਰ ਹੈ। ਇੱਕ ਹੋਰ ਗੱਲ ਅਨੁਸਾਰ ਕਿਲ੍ਹਾ ਪਹਿਲਾਂ ਹੀ ਬਣਿਆ ਹੋਇਆ ਸੀ, ਮੁਕਲਸੀ ਨੇ ਕੇਵਲ ਇੱਥੇ ਮੁਰੰਮਤ ਦਾ ਕੰਮ ਕਰਾਇਆ। ਇਸੇ ਦੌਰਾਨ ਸੂਫੀ ਸੰਤ ਬਾਬਾ ਫਰੀਦ ਤੋਂ ਇੱਥੇ ਜਬਰੀ ਮਜ਼ਦੂਰੀ ਕਰਵਾਈ ਗਈ ਸੀ। ਜਦੋਂ ਕਿਲ੍ਹੇ ਦਾ ਨਿਰਮਾਣ, ਕਿਲ੍ਹੇ ਦੀ ਮੁਰੰਮਤ ਹੋ ਰਹੀ ਸੀ, ਤਾਂ ਰਾਜੇ ਨੇ ਮਜ਼ਦੂਰਾਂ ਨੂੰ ਲਿਆਉਣ ਲਈ ਕਿਹਾ, ਤਾਂ ਉਸ ਦੇ ਜੋ ਦਰਬਾਰੀ ਸਨ, ਉਹ ਬਾਬਾ ਫਰੀਦ ਨੂੰ ਜ਼ਬਰਦਸਤੀ ਮਜ਼ਦੂਰੀ ਕਰਨ ਦੇ ਲਈ ਇੱਥੇ ਲੈ ਕੇ ਆਏ। ਲੋਕ ਗਾਥਾ ਅਨੁਸਾਰ ਮਿੱਟੀ ਦੀ ਭਰੀ ਟੋਕਰੀ ਬਿਨਾਂ ਕਿਸੇ ਸਹਾਰੇ ਦੇ ਬਾਬਾ ਫਰੀਦ ਜੀ ਦੇ ਸਿਰ ਉੱਪਰ ਤੈਰਦੀ ਨਜ਼ਰ ਆਈ। ਇਸ ਅਲੌਕਿਕ ਨਜ਼ਾਰੇ ਨੂੰ ਦੇਖ ਕੇ ਰਾਜਾ ਸੂਫੀ ਸੰਤ ਬਾਬਾ ਫਰੀਦ ਜੀ ਦੇ ਚਰਨੀਂ ਪੈ ਗਿਆ ਅਤੇ ਬਾਬਾ ਫਰੀਦ ਜੀ ਦੇ ਨਾਂ ਤੇ ਇਸ ਸ਼ਹਿਰ ਦਾ ਨਾਂ ਬਾਬਾ ਫਰੀਦ ਜੀ ਦੇ ਨਾਂ ਤੇ ਇਸ ਸ਼ਹਿਰ ਦਾ ਨਾਂ ਫ਼ਰੀਦਕੋਟ ਰੱਖਿਆ ਗਿਆ। ਸੋ ਇਹ ਕਿਲ੍ਹਾ ਬਾਬਾ ਫਰੀਦ ਜੀ ਦੀ ਦਰਗਾਹ ਦੇ ਬਿਲਕੁਲ ਕੋਲ ਹੈ। ਅੱਜ ਵੀ ਉੱਥੇ ਬਾਬਾ ਫਰੀਦ ਜੀ ਦੀ ਫੋਟੋ ਲੱਗੀ ਹੈ, ਜਿੱਥੇ ਉਹਨਾਂ ਦੇ ਸਿਰ ਦੇ ਉੱਪਰ ਜੋ ਟੋਕਰੀ ਹੈ, ਉਹ ਤੈਰਦੀ ਨਜ਼ਰ ਆ ਰਹੀ ਹੈ। ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਇਸ ਚੈਨਲ ਤੇ ਮੌਕ ਟੈਸਟ ਪੰਜਾਬੀ ਹਿਸਟਰੀ ਤੇ ਸਿਵਿਕਸ ਦੇ ਵੀ ਹਨ। ਦੇਖਣ ਯੋਗ ਥਾਵਾਂ: ਕਿਲ੍ਹਾ ਮੁਬਾਰਕ, ਰਾਜ ਮਹਿਲ, ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ ਦੀ ਦਰਗਾਹ, ਗੁਰਦੁਆਰਾ ਗੋਦੜੀ ਸਾਹਿਬ, ਗੁਰਦੁਆਰਾ ਗੁਰੂ ਕੀ ਢਾਬ, ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਗੋਦਾਵਰੀ ਸਰ ਪਾਤਸ਼ਾਹੀ ਦਸਵੀਂ, ਦਰਬਾਰ ਗੰਜ ਜਿਸ ਨੂੰ ਸਰਕਟ ਹਾਊਸ ਕਿਹਾ ਜਾਂਦਾ ਹੈ, ਰਾਜ ਸਕੱਤਰੇਤ, ਮਿੰਨੀ ਸਕੱਤਰੇਤ, ਬਾਬਾ ਫਰੀਦ ਜੀ ਦੇ ਨਾਂ ਤੇ ਬਣੀ ਬਾਬਾ ਫਰੀਦ ਯੂਨੀਵਰਸਿਟੀ ਇੱਥੋਂ ਦੀਆਂ ਵੇਖਣ ਯੋਗ ਥਾਵਾਂ ਹਨ। ਸੋ ਫ਼ਰੀਦਕੋਟ ਜ਼ਿਲ੍ਹੇ ਦੇ ਵਿੱਚ ਬਾਬਾ ਫਰੀਦ ਜੀ ਦੀ ਜੋ ਦਰਗਾਹ ਬਣੀ ਹੈ, ਗੁਰਦੁਆਰਾ ਟਿੱਲਾ ਸਾਹਿਬ ਬੜਾ ਹੀ ਮਸ਼ਹੂਰ ਹੈ ਔਰ ਦੇਖਣ ਯੋਗ ਥਾਵਾਂ ਹਨ। ਸੋ ਕਈ ਗੁਰਦੁਆਰੇ, ਇਤਿਹਾਸਿਕ ਗੁਰਦੁਆਰੇ ਤੇ ਬਾਬਾ ਫਰੀਦ ਯੂਨੀਵਰਸਿਟੀ ਇੱਥੋਂ ਦੀਆਂ ਦੇਖਣ ਯੋਗ ਥਾਵਾਂ ਹਨ ਔਰ ਲੋਕ ਦੂਰੋਂ ਦੂਰੋਂ ਆ ਕੇ ਬਾਬਾ ਫਰੀਦ ਜੀ ਦੀ ਦਰਗਾਹ ਤੇ ਮੱਥਾ ਟੇਕਦੇ ਹਨ, ਮੰਨਤਾਂ ਮੰਨਦੇ ਹਨ ਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ।
ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਉੱਨੀ ਤੋਂ ਸਤਾਈ, ਉੱਨੀ ਤੋਂ ਸੌਰੀ ਤੇਈ ਸਤੰਬਰ ਤੱਕ ਫ਼ਰੀਦਕੋਟ ਵਿੱਚ ਮਨਾਇਆ ਜਾਂਦਾ ਹੈ, ਉੱਨੀ ਤੋਂ ਤੇਈ ਸਤੰਬਰ ਤੱਕ। ਇਹ ਫ਼ਰੀਦਕੋਟ ਦੇ ਵਿੱਚ ਬਾਬਾ ਫਰੀਦ ਜੀ ਦੀ ਯਾਦ 'ਚ ਇੱਕ ਮੇਲਾ ਮਨਾਇਆ ਜਾਂਦਾ ਹੈ। ਇਸ ਮੇਲੇ ਦੌਰਾਨ ਕੀਰਤਨ ਦਰਬਾਰ, ਪੁਸਤਕ ਮੇਲਾ, ਕਵੀ ਦਰਬਾਰ, ਨਾਟਕ ਮੇਲਾ, ਜਿਸ ਨੂੰ ਡਰਾਮਾ ਫੈਸਟੀਵਲ ਵੀ ਕਿਹਾ ਜਾਂਦਾ ਹੈ, ਲੋਕ ਨਾਚ, ਵਿਰਾਸਤੀ ਕਾਫਲਾ, ਦਸਤਾਰਬੰਦੀ ਮੁਕਾਬਲੇ, ਗੱਤਕਾ, ਹਾਕੀ, ਫੁੱਟਬਾਲ, ਕਬੱਡੀ, ਕ੍ਰਿਕਟ, ਵਾਲੀਬਾਲ ਦੇ ਟੂਰਨਾਮੈਂਟ ਕਰਵਾਏ ਜਾਂਦੇ ਹਨ। ਬਾਬਾ ਫਰੀਦ ਜੀ ਜੋ ਸੂਫੀ ਕਾਵਿ ਧਾਰਾ ਦੇ ਮੋਢੀ ਕਵੀ ਹਨ, ਉਹਨਾਂ ਦੀ ਯਾਦ 'ਚ ਉੱਨੀ ਤੋਂ ਤੇਈ ਸਤੰਬਰ ਤੱਕ ਮੇਲਾ ਲੱਗਦਾ ਹੈ, ਜਿਸ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਟੂਰਨਾਮੈਂਟ ਤੇ ਹੋਰ ਜਿਹੜਾ ਹੈ ਫੈਸਟੀਵਲ ਕਰਵਾਏ ਜਾਂਦੇ ਹਨ। ਸੋ ਅੱਜ ਦੀ ਵੀਡੀਓ ਵਿੱਚ ਫ਼ਰੀਦਕੋਟ ਜ਼ਿਲ੍ਹੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ। ਧੰਨਵਾਦ।